ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਦੇਖੋ ਜੀ ਸਿੰਪਲ ਸਲਵਾਰ ਦੀ ਕਟਾਈ ਸਿਖਾ ਰਹੇ ਹਾਂ, ਬਿਲਕੁਲ ਸੌਖੇ ਜਿਹੇ ਢੰਗ ਨਾਲ। ਆਪਣੇ ਕੋਲੇ ਹੈਗਾ ਜੀ ਇਹ 2.5 ਮੀਟਰ ਕੱਪੜਾ। 2.5 ਮੀਟਰ ਦੇ ਕੱਪੜੇ ਦੇ ਵਿੱਚ ਆਪਾਂ ਸਲਵਾਰ ਬਣਾਵਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਕੰਨੀ ਨਾਲ ਕੰਨੀ ਜੋੜ ਕੇ ਆਪਾਂ ਇਸ ਤਰ੍ਹਾਂ ਡਬਲ ਫੋਲਡ ਕਰਕੇ ਕੱਪੜੇ ਨੂੰ ਵਿਛਾਇਆ। ਆਪਾਂ ਕਰ ਰਹੇ ਹਾਂ ਜੀ 39 ਇੰਚ ਦੀ ਸਲਵਾਰ ਤਿਆਰ। 39 ਇੰਚ ਦੀ ਆਪਾਂ ਸਲਵਾਰ ਤਿਆਰ ਕਰਾਂਗੇ ਤੇ ਇਹਦੇ ਵਿੱਚੋਂ ਆਪਾਂ 4 ਇੰਚ ਘੱਟ ਰੱਖਾਂਗੇ, ਕਿਉਂਕਿ 4 ਇੰਚ ਦੀ ਆਪਾਂ ਬੈਲਟ ਲਾਵਾਂਗੇ ਉੱਪਰ। 4 ਇੰਚ ਘਟਾ ਕੇ ਉਸ ਤੋਂ ਬਾਅਦ ਦੇਖੋ ਜੀ ਆਪਾਂ 35 ਇੰਚ ਆਪਾਂ ਕੱਪੜਾ ਲੈਣਾ। 1 ਇੰਚ ਆਪਾਂ ਐਕਸਟਰਾ ਕੱਪੜਾ 1 ਇੰਚ ਲਵਾਂਗੇ ਫਾਲਤੂ, ਆਪਾਂ ਲਵਾਂਗੇ 36 ਇੰਚ, ਕਿਉਂਕਿ ਅੱਧਾ ਇੰਚ ਆਪਾਂ ਜਦੋਂ ਮੂਹਰੀਆਂ ਬਣਾਉਂਦੇ ਹਾਂ ਉਦੋਂ ਆਪਾਂ ਨੂੰ ਮਾਰਜਨ ਚਾਹੀਦਾ ਹੁੰਦਾ ਕੱਪੜੇ ਦਾ। ਅੱਧਾ ਇੰਚ ਆਪਾਂ ਜਦੋਂ ਬੈਲਟ ਜੋੜਦੇ ਹਾਂ, ਇਸ ਕਰਕੇ ਆਪਾਂ 1 ਇੰਚ ਕੱਪੜਾ ਵਧਾ ਕੇ ਲਿੱਤਾ। ਤੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਕਟਾਈ ਕਰ ਲਾਂਗੇ ਇਹ ਕੱਪੜੇ ਦੀ। ਕਟਾਈ ਕਰਨ ਤੋਂ ਬਾਅਦ ਇਸੇ ਕੱਪੜੇ ਦੇ ਵਿੱਚੋਂ ਸਭ ਤੋਂ ਪਹਿਲਾਂ ਆਪਾਂ ਜਿੱਧਰ ਆਪਣੀ ਕੰਨੀ ਹੈ, ਕੰਨੀ ਵਾਲੀ ਸਾਈਡ ਕੱਪੜੇ ਨੂੰ ਫੋਲਡ ਕਰਾਂਗੇ। ਇਹ ਆਪਾਂ ਉਸ ਹਿਸਾਬ ਨਾਲ ਫੋਲਡ ਕਰਨਾ ਜਿਵੇਂ ਕਿ ਦੇਖੋ ਆਪਾਂ ਸਲਵਾਰ ਦੀ ਮੂਹਰੀ ਤਿਆਰ ਕਰਨੀ ਹੁੰਦੀ ਹੈ। ਜੇ ਆਪਾਂ 7 ਇੰਚ ਮੂਹਰੀ ਤਿਆਰ ਕਰਨੀ ਹੈ ਤਾਂ ਆਪਾਂ ਦੇਖੋ 5 ਇੰਚ, 5.5 ਇੰਚ ਆਪਾਂ ਇੱਥੋਂ ਫੋਲਡ ਕਰਕੇ ਕੱਪੜਾ ਲੈ ਸਕਦੇ ਹਾਂ, ਕਿਉਂਕਿ 2 ਇੰਚ ਆਪਾਂ ਕੁੰਦਿਆਂ ਵਿੱਚੋਂ ਪਾਵਾਂਗੇ। ਇਹ ਆਪਾਂ ਉਸ ਹਿਸਾਬ ਨਾਲ ਦੇਖੋ ਜੀ ਲੈਣਾ ਕੱਪੜਾ। ਜਿਵੇਂ ਆਪਾਂ ਲੈ ਰਹੇ ਹਾਂ ਹੁਣ 5.5 ਆਪਾਂ ਲਵਾਂਗੇ ਇਹਦੇ ਵਿੱਚੋਂ, ਤੇ ਜਿਹੜਾ ਆਪਣੇ ਕੋਲੇ ਕੱਪੜਾ ਫਾਲਤੂ ਬਚੂ ਉਹਦੀ ਆਪਾਂ ਬੈਲਟ ਕੱਟਾਂਗੇ ਸਾਈਡ ਵਾਲੇ ਕੱਪੜੇ ਦੀ। ਗੋਡੇ ਆਪਾਂ ਸਲਵਾਰ ਦੇ ਇਸ ਤਰ੍ਹਾਂ ਹੀ ਕੱਟ ਲੈਤੇ ਨੇ ਕੱਪੜੇ। ਦੇਖੋ, ਉਸ ਤੋਂ ਬਾਅਦ ਸਭ ਤੋਂ ਉੱਪਰਲੀ ਸਾਈਡ ਤੋਂ 2 ਇੰਚ ਦੀ ਆਪਾਂ ਪਾਵਾਂਗੇ ਜੀ ਕਾਟ। ਕਈ ਵਾਰ ਕੀ ਹੁੰਦਾ, ਦੇਖੋ ਕਿਸੇ ਭੈਣਾਂ ਆਪਣੀਆਂ ਹੈਵੀ ਸਾਈਜ਼ 'ਚ ਹੁੰਦੀਆਂ ਨੇਗੀਆਂ, ਉਹਨਾਂ ਕੋਲੋਂ ਵੀ ਨਾ ਪੇਟ ਕੋਲੋਂ ਉੱਪਰੋਂ ਸਲਵਾਰ ਬੰਨਣੀ ਬਹੁਤ ਔਖੀ ਲੱਗਦੀ ਹੈ, ਤੇ ਇਸ ਕਰਕੇ ਨਾ ਇਹ ਆਪਾਂ ਕਾਟ ਤਾਂ ਪਾਉਂਦੇ ਹਾਂ। ਤੇ ਨਾਲੇ ਦੇਖੋ ਜਿਹੜੀ ਮੂਹਰੀ ਹੁੰਦੀ ਹੈ ਸਲਵਾਰ ਦੀ ਨਜ਼ਰ ਆਉਂਦੀ ਰਹਿੰਦੀ ਹੈ। ਕਈ ਵਾਰ ਦੇਖੋ ਗੋਡਿਆਂ 'ਤੇ ਕਢਾਈ ਕੀਤੀ ਹੁੰਦੀ ਹੈ, ਉਹ ਕਢਾਈ ਵੀ ਨਜ਼ਰ ਆਉਂਦੀ ਹੈ। ਮੂਹਰੋਂ ਨਾ ਸਲਵਾਰ ਵਧੀਆ ਚੱਕਵੀਂ ਰਹਿੰਦੀ ਹੈ। ਤੇ ਇਹਦੇ ਉੱਤੇ ਜਿੱਥੋਂ ਆਪਾਂ ਕਾਟ ਪਾਈ ਸੀ, ਇੱਥੇ ਜਦੋਂ ਆਪਾਂ ਬਲ ਪਾਉਣੇ ਆ ਤੇ ਇੱਥੇ ਬਲ ਜ਼ਰੂਰ ਪਾਉਣਾ, ਇਹ ਆਪਣਾ ਕਰੀਜ਼ ਵਾਲਾ ਬਲ ਹੋਊਗਾ। ਉਸ ਤੋਂ ਬਾਅਦ ਦੇਖੋ ਜੀ ਜਿਹੜਾ ਕੱਪੜਾ ਆਪਣੇ ਕੋਲੇ ਬਚ ਗਿਆ, ਆਪਾਂ ਇਹਦੀ ਹੁਣ ਬੈਲਟ ਕੱਟ ਰਹੇ ਹਾਂ। ਜਿਹੜੀ ਬੈਲਟ ਕੱਟਾਂਗੇ ਆਪਾਂ, ਬੈਲਟ ਕੱਟਾਂਗੇ ਜੀ ਦੇਖੋ ਜਿਵੇਂ ਆਪਣੀ ਹਿੱਪ ਹੈਗੀ ਹੈ, ਹਿੱਪ ਤੋਂ 3 ਇੰਚ ਵਧਾ ਕੇ, ਜੇ ਆਪਣੀ 21 ਇੰਚ ਹਿੱਪ ਆਉਂਦੀ ਹੈ ਤਾਂ ਆਪਾਂ 24 ਇੰਚ ਦੀ, 23 ਇੰਚ ਦੀ ਬੈਲਟ ਕੱਟਾਂਗੇ। ਬੈਲਟ ਇੱਕ ਅੱਧਾ ਇੰਚ ਦੇਖੋ ਵੱਧ ਵੀ ਕੱਟੀ ਜਾਂਦੀ ਹੈ ਤੇ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਜੀ। ਨਹੀਂ ਜੇ ਛੋਟੀ ਕੱਟੀ ਜਾਵੇ ਤਾਂ ਬੈਠਣ ਲੱਗੇ ਬਹੁਤ ਖਿਚਾਅ ਪੈਂਦਾ, ਦਿੱਕਤ ਆਉਂਦੀ ਹੈ। ਤੇ ਆਪਾਂ ਦੇਖੋ ਜੀ 4 ਇੰਚ ਦੀ ਬੈਲਟ ਦੀ ਤਿਆਰ ਕਰਾਂਗੇ ਤੇ 1.5 ਇੰਚ ਆਪਾਂ ਇਹਦੀ ਲੰਬਾਈ ਲੈਤੀ ਹੈਗੀ ਉੱਪਰੋਂ, ਕਿਉਂਕਿ ਦੇਖੋ ਫੋਲਡ ਕਰਨ ਵੇਲੇ ਜਦੋਂ ਆਪਾਂ ਨੇਫਾ ਫੋਲਡ ਕਰਦੇ ਹਾਂ ਨਾਲਾ ਪਾਉਣ ਵਾਸਤੇ, ਖੁੱਲ੍ਹਾ ਡੁੱਲਾ ਨੇਫਾ ਫੋਲਡ ਹੋ ਜਾਂਦਾ ਤੇ ਅੱਧਾ ਇੰਚ ਆਪਾਂ ਜਦੋਂ ਬੈਲਟ ਜੜਦੇ ਹਾਂ ਆਪਾਂ ਸਲਵਾਰ ਦੇ ਨਾਲ ਉਦੋਂ ਆਉਂਦਾ। 4 ਇੰਚ ਆਪਾਂ ਸਹੀ ਸਲਵਾਰ ਦੀ ਜਿਹੜੀ ਬੈਲਟ ਹੁੰਦੀ ਹੈ ਜੀ ਆਪਾਂ ਉਹ ਲਗਾਵਾਂਗੇ।
ਜਿਹੜਾ ਕੱਪੜਾ ਆਪਣੇ ਕੋਲੇ ਫਾਲਤੂ ਬਚ ਗਿਆ, ਦੇਖੋ ਇਹਨੂੰ ਆਪਾਂ ਕੰਨੀ ਨਾਲ ਕੰਨੀ ਜੋੜ ਕੇ ਇਸ ਤਰ੍ਹਾਂ ਬਿਲਕੁਲ ਸਹੀ ਕੱਪੜੇ ਨੂੰ ਨਾ ਆਪਾਂ ਇਸ ਤਰ੍ਹਾਂ ਹੀ ਵਿਛਾ ਦੇਣਾ। ਕੋਈ ਕੱਪੜੇ ਦੇ ਨੀਚੇ ਵਾਲੀ ਸਾਈਡ, ਉੱਪਰਲੀ ਵਾਲੀ ਸਾਈਡ ਵਲ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਦੇਖੋ ਜਦੋਂ ਸਲਵਾਰ ਕੱਟੀ ਜਾਂਦੀ ਹੈ ਫਿਰ ਆਪਾਂ ਨੂੰ ਔਖਾ ਲੱਗਦਾ, ਵਾਰ-ਵਾਰ ਫਿਰ ਆਪਾਂ ਨੂੰ ਕਟਿੰਗ ਕਰਨੀ ਪੈਂਦੀ ਹੈ। ਅਤੇ ਇਹਨੂੰ ਆਪਾਂ ਕੰਨੀ ਨਾਲ ਕੰਨੀ ਜੋੜ ਕੇ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਵਿਛਾ ਲਾਂਗੇ। ਦੇਖੋ ਜੀ, ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਵੱਧ ਘੱਟ ਥੋੜ੍ਹਾ ਮੋਟਾ ਤੁਹਾਨੂੰ ਕੋਈ ਕੱਪੜਾ ਲੱਗਦਾ ਤਾਂ ਤੁਸੀਂ ਬਿਲਕੁਲ ਉਹਨੂੰ ਸਹੀ ਕਰ ਲਿਓ। ਉਸ ਤੋਂ ਬਾਅਦ ਦੇਖੋ ਜੀ, ਆਪਾਂ ਇਹਦੀ ਹੁਣ ਕੁੰਦੇ ਕੱਟਾਂਗੇ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਕਸਰ ਆਪਾਂ ਐਵੇਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ। ਅਤੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰੋ। ਅਤੇ ਆਪਾਂ ਹੁਣ ਦੇਖੋ ਜੀ, ਜਿਸ ਹਿਸਾਬ ਨਾਲ ਗੋਡੇ ਕੱਟੇ ਸੀ ਸਲਵਾਰ ਦੇ, ਉਸੇ ਹਿਸਾਬ ਨਾਲ 36 ਇੰਚ ਆਪਾਂ ਇੱਥੋਂ ਕੱਟਾਂਗੇ ਕੁੰਦੇ। ਕੰਨੀ ਵਾਲੀ ਸਾਈਡ ਦੇਖੋ ਆਪਾਂ ਇੱਕ ਸਾਈਡ ਤੋਂ ਕੱਟ ਲਏ ਅਤੇ 2 ਇੰਚ ਆਪਾਂ ਨੀਚੋਂ ਕੱਟਿਆ ਜੀ, ਜਿੱਥੋਂ ਕਿ ਆਪਾਂ ਮੂਹਰੀ ਬਣਾ ਰਹੇ ਹਾਂ ਸਲਵਾਰ ਦੀ। ਇੱਥੋਂ ਆਪਾਂ 2 ਇੰਚ ਲਾਵਾਂਗੇ, ਕਿਉਂਕਿ 5 ਇੰਚ ਆਪਾਂ ਗੋਡਿਆਂ ਕੋਲੋਂ ਕੱਟਿਆ ਸੀਗਾ। ਇਸ ਕਰਕੇ ਆਪਾਂ ਜਿੰਨੀ ਮੂਹਰੀ ਰੱਖਣੀ ਹੋਵੇ 6 ਇੰਚ, ਉਸ ਹਿਸਾਬ ਨਾਲ ਆ ਜੂ ਅਤੇ ਕੁਛ ਆਪਣੇ ਕੋਲੇ ਫਾਲਤੂ ਐਕਸਟਰਾ ਸੀਨ ਦੇ ਵਿੱਚ ਮਾਰਜਨ ਆ ਜੂ। ਕਈ ਵਾਰ ਕੀ ਹੁੰਦਾ, ਮੂਹਰੀ ਆਪਾਂ ਖੁੱਲ੍ਹੀ ਡੁੱਲੀ ਕਰਨੀ ਹੁੰਦੀ ਹੈ ਆਪਾਂ ਨੂੰ, ਦੇਖੋ ਜੀ ਉਦੋਂ ਇਹ ਲੋਟ ਆ ਜਾਂਦਾ। ਉਸ ਤੋਂ ਬਾਅਦ ਇੰਚੀ ਟੇਪ ਨੂੰ ਇੱਕ ਸਾਈਡ ਤੋਂ ਧਰ ਕੇ ਦੂਜੀ ਸਾਈਡ 'ਤੇ ਰੇਬ ਆਪਾਂ ਦੇਖੋ ਜੀ ਇਸ ਤਰ੍ਹਾਂ ਕੱਟਣਾ ਕੱਪੜਾ, ਕਿਉਂਕਿ ਜਿਹੜੀ ਝੋਲੀ ਹੈ, ਝੋਲੀ ਆਪਾਂ ਇਹਦੇ ਵਿੱਚੋਂ ਹੀ ਕੱਢਾਂਗੇ। ਪਹਿਲਾਂ ਆਪਾਂ ਇਹ ਰੇਬ ਕੱਪੜੇ ਨੂੰ ਇਸ ਤਰ੍ਹਾਂ ਹੀ ਕਟਿੰਗ ਕਰ ਦਾਂਗੇ, ਦੇਖੋ ਜਿਵੇਂ ਕਿ ਆਪਾਂ ਨਿਸ਼ਾਨ ਲਗਾਇਆ ਸੀਗਾ। ਉਸ ਤੋਂ ਬਾਅਦ ਆਪਾਂ ਫੇਰ ਕੰਨੀ ਨਾਲ ਕੰਨੀ ਨੂੰ ਜੋੜ ਕੇ ਕੱਪੜਾ ਰੱਖਾਂਗੇ ਅਤੇ ਫਿਰ ਆਪਾਂ ਦੇਖੋ ਜੀ ਇਹਦੀ ਅਗਲੀ ਕੱਟ ਪਾਵਾਂਗੇ। ਚਾਰੇ ਸਾਈਡਾਂ ਆਪਣੀ ਜਿਹੜੀਆਂ ਕੰਨੀ ਦੀਆਂ ਉਹ ਇੱਕ ਸਾਈਡ 'ਤੇ ਆਪਾਂ ਕਰਨੀਆਂ ਨੇਗੀਆਂ। ਚਾਰ ਪੀਸ ਨੇ ਆਪਣੇ ਕੋਲੇ, ਚਾਰੇ ਪੀਸ ਦੇਖੋ ਜੀ ਆਪਾਂ ਕੰਨੀ ਨਾਲ ਕੰਨੀ ਨੂੰ ਜੋੜ ਕੇ ਉੱਪਰ ਨੀਚੇ ਧਰ ਕੇ ਕੱਪੜੇ ਨੂੰ ਇਸ ਤਰ੍ਹਾਂ ਐ ਵਿਛਾ ਲਾਂਗੇ। ਬਿਲਕੁਲ ਇਹਦੇ ਵਿੱਚ ਵੀ ਵਲ ਨਹੀਂ ਹੋਣਾ ਚਾਹੀਦਾ। ਅਤੇ ਜਿਹੜਾ ਆਪਾਂ ਤਕੋਨੀ ਸਾਈਡ ਹੋ ਗਈ ਆਪਣੀ ਇੱਕ ਸਾਈਡ, ਦੇਖੋ ਜਿਹੜੀ ਕਿ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ, ਇੱਧਰੋਂ ਆਪਾਂ ਕੱਟਾਂਗੇ ਜੀ ਝੋਲੀ, ਜਿਹਨੂੰ ਆਪਾਂ ਆਸਣ ਕਹਿ ਦਿੰਦੇ ਹਾਂ। ਆਸਣ ਆਪਾਂ ਕੱਟਾਂਗੇ ਜੀ 10 ਇੰਚ। ਜੇਕਰ ਆਪਾਂ ਹੈਵੀ ਸਾਈਜ਼ ਦੀ ਬਣਾ ਰਹੇ ਹਾਂ ਸਲਵਾਰ ਤਾਂ ਆਪਾਂ ਦੇਖੋ 10.5 ਜਾਂ 11 ਇੰਚ ਦਾ ਵੀ ਆਸਣ ਕੱਟ ਸਕਦੇ ਹਾਂ, ਪਰ ਆਪਾਂ ਜੀ ਦੇਖੋ ਨਾਰਮਲ ਸਾਈਜ਼ ਦੀ ਸਲਵਾਰ ਬਣਾ ਰਹੇ ਹਾਂ, ਆਪਾਂ ਕੱਟਾਂਗੇ ਜੀ 10 ਇੰਚ, ਕਿਉਂਕਿ 4 ਇੰਚ ਦੀ ਆਪਾਂ ਬੈਲਟ ਲਗਾਵਾਂਗੇ, ਅੱਧਾ ਕੁ ਇੰਚ ਮਾਰਜਨ 'ਚ ਆ ਜਾਂਦਾ। ਜਦੋਂ ਆਪਾਂ ਸਲਵਾਰ ਨੂੰ ਸੀਨੇ ਹਾਂ ਤਾਂ 13.5 ਇੰਚ ਆਪਣੀ ਜਿਹੜਾ ਆਸਣ ਆ ਉਹ ਬਣ ਕੇ ਤਿਆਰ ਹੋ ਜਾਊਗਾ। 13.5 ਇੰਚ ਆਸਣ ਆਮ ਬੰਦੇ ਵਾਸਤੇ ਬਹੁਤ ਸਹੀ ਰਹਿੰਦਾ, ਅਤੇ ਨਹੀਂ ਤਾਂ ਦੇਖੋ ਜੀ ਝੋਲੀ ਲਮਕਦੀ ਭੈੜੀ ਲੱਗਦੀ ਹੈ। ਇਸ ਕਰਕੇ ਆਪਾਂ 10 ਇੰਚ ਦੀ ਇਹ ਆਸਣ ਰੱਖਿਆ। ਉਸ ਤੋਂ ਬਾਅਦ ਦੇਖੋ ਜੀ ਇੱਥੋਂ ਨਾ ਆਪਾਂ ਕਾਟ ਪਾਵਾਂਗੇ ਜਿੱਥੋਂ ਕਿ ਰੇਬ ਸੀਨ ਆਪਣੀ ਆ ਰਹੀ ਹੈ।
ਰੇਬ ਕੱਪੜੇ ਵਾਲੀ ਸਾਈਡ ਤੋਂ ਆਪਾਂ ਕਾਟ ਪਾਵਾਂਗੇ। ਇਹ ਆਪਾਂ ਕਾਟ ਤਾਂ ਪਾ ਰਹੇ ਹਾਂ, ਦੇਖੋ ਸਲਵਾਰ ਨਾ ਇੱਥੋਂ ਕਾਫੀ ਸਾਰੀ ਲਮਕਦੀ ਜੀ ਰਹਿੰਦੀ ਆ, ਉਹ ਭੈੜੀ ਲੱਗਦੀ ਹੈ। ਕਈ ਵਾਰ ਆਪਾਂ ਕੰਮਕਾਰ ਕਰਦੇ ਹਾਂ ਨੀਚੇ ਬਹਿ ਕੇ, ਤਾਂ ਵੀ ਸਲਵਾਰ ਨਾ ਇੱਥੋਂ ਬਹੁਤ ਅਗਲੇ ਦੀ ਲਮਕਦੀ ਰਹਿੰਦੀ ਹੈ। ਇਸ ਕਰਕੇ ਆਪਾਂ ਥੋੜ੍ਹੀ ਜਿਹੀ 2-2 ਇੰਚ ਦੀ ਇੱਥੋਂ ਕਾਟ ਪਾਤੀ। ਉਸ ਤੋਂ ਬਾਅਦ ਦੇਖੋ ਜੀ, ਇਹ ਆਪਣਾ ਝੋਲੀ ਆਪਾਂ ਕਾਟ ਪਾਤੀ। ਇਹ ਕੱਪੜਾ ਜਿਹੜਾ ਬਚ ਗਿਆ ਆਪਣੇ ਮੂਹਰੀਆਂ ਦੇ ਕੰਮ ਆਊਗਾ। ਸਲਵਾਰ ਆਪਣੀ ਹੈਗੀ ਆ 2.5 ਮੀਟਰ ਦੇ ਵਿੱਚ ਖੁੱਲ੍ਹੀ ਡੁੱਲੀ ਬਣ ਗਈ। ਇੱਥੋਂ ਕੱਪੜਾ ਆਪਣਾ ਜੁੜਿਆ ਹੋਇਆ ਸੀ, ਦੇਖੋ ਆਪਾਂ ਇਹਨੂੰ ਕਾਟ ਪਾ ਦਿੰਦੇ ਹਾਂ। ਇੱਥੋਂ ਕੱਟ ਕੇ ਆਪਾਂ ਇਹਦਾ ਸਿੰਗਲ ਸਿੰਗਲ ਪੀਸ ਕਰ ਲਾਂਗੇ। ਦੇਖੋ ਜੀ, ਇਹ ਆਪਣੀ ਸਲਵਾਰ ਦੀ ਜਿਹੜੀ ਸਿੰਪਲ ਸਲਵਾਰ ਦੀ ਕਟਿੰਗ ਸੀ, ਬਿਲਕੁਲ ਸੌਖੇ ਜਿਹੇ ਢੰਗ ਨਾਲ ਆਪਾਂ ਤੁਹਾਨੂੰ ਦੱਸੀ। ਇਸ ਤਰ੍ਹਾਂ ਕੱਟ ਕੇ ਸਲਵਾਰ ਤੁਸੀਂ ਵੀ ਜ਼ਰੂਰ ਦੇਖਿਓ। ਜਿੱਥੇ ਆਪਾਂ ਕਾਟ ਪਾਈ ਹੈ ਪੌਂਚ ਤੇ, ਉੱਥੇ ਬਲ ਜ਼ਰੂਰ ਪਾਉਣਾ। ਤੇ ਇਹ ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਜੀ।